ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਕੌਮ ਦੇ ਭਵਿੱਖ ਨੂੰ ਬਚਾਉਣਾ ਹੈ ਤੇ ਕੌਮ ਦੀ ਜਿਹੜੀ ਅਗਲੀ ਪੀੜ੍ਹੀ ਹੈ, ਯਾਨੀ ਅੱਜ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਗੁਰੂ ਸਿਧਾਂਤ ਨਾਲ, ਗੁਰਬਾਣੀ ਨਾਲ, ਕੀਰਤਨ ਨਾਲ, Guru Itihas ਦੇ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਜਿਹਾ ਹੀ ਇੱਕ ਉਪਰਾਲਾ ਗੁਰੂ ਤੇਗ਼ ਬਹਾਦੁਰ ਐਜੂਕੇਸ਼ਨਲ ਟਰੱਸਟ ਵੱਲੋਂ ਪਿਛਲੇ 25 ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਕਰਨਾਲ ਵਿੱਚ 25 ਸਾਲ ਪਹਿਲਾਂ ਇਹ ਟਰੱਸਟ ਸ਼ੁਰੂ ਹੋਇਆ। ਬਹੁਤ ਹੀ ਸਤਿਕਾਰਯੋਗ ਉੱਘੇ ਐਜੂਕੇਸ਼ਨਿਸਟ ਤੇ ਗੁਰੂ ਨਾਨਕ ਖਾਲਸਾ ਕਾਲਜ ਦੇ ਸਾਬਕਾ ਪ੍ਰਿੰਸੀਪਲ ਪ੍ਰੋਫੈਸਰ ਡਾਕਟਰ SS Bargota, ਉਹਨਾਂ ਨੇ ਗੁਰੂ ਤੇਗ਼ ਬਹਾਦੁਰ ਐਜੂਕੇਸ਼ਨਲ ਟਰੱਸਟ ਦੀ ਨੀਂਹ ਰੱਖੀ, 25 ਸਾਲ ਪਹਿਲਾਂ ਸ਼ੁਰੂਆਤ ਕੀਤੀ। ਉਹਦੇ ਉੱਘੇ ਮੈਂਬਰਾਂ ਵਿੱਚੋਂ ਸਰਦਾਰ ਅਜੀਤ ਸਿੰਘ ਚਾਵਲਾ ਪੈਟਰਨ ਨੇ, ਸਰਦਾਰ ਇੰਦਰਜੀਤ ਸਿੰਘ ਦੂਆ ਸਕੱਤਰ ਨੇ ਤੇ ਸ਼ਹਿਰ ਦੀਆਂ ਹੋਰ ਚੰਗੀਆਂ ਹਸਤੀਆਂ ਜਿਹੜੀਆਂ ਨੇ ਇਸ ਟਰੱਸਟ ਦੇ ਨਾਲ ਜੁੜੀਆਂ ਹੋਈਆਂ ਨੇ। 25 ਸਾਲਾਂ ਤੋਂ ਜਿੱਥੇ ਇਹ ਟਰੱਸਟ ਗਰੀਬ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਦਦ ਕਰਦਾ, ਉਹਨਾਂ ਦੀ ਹੈਲਪ ਕਰਦਾ, ਉਹਨਾਂ ਨੂੰ ਸਕਾਲਰਸ਼ਿਪ ਦਿੰਦਾ, ਉੱਥੇ ਨਾਲ ਹੀ ਹਰ ਸਾਲ ਗੁਰਬਾਣੀ ਕੀਰਤਨ ਗਾਇਨ ਦੇ ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਮੁਕਾਬਲੇ ਕਰਵਾਏ ਜਾਂਦੇ ਨੇ, ਤਾਂ ਕਿ ਉਸ ਕੰਪੀਟੀਸ਼ਨ ਦੇ ਬਹਾਨੇ ਬੱਚੇ ਜਿਹੜੇ ਨੇ ਉਹ ਕੀਰਤਨ ਸਿੱਖਣ, ਕੀਰਤਨ ਨਾਲ ਜੁੜਨ ਤੇ ਕੀਰਤਨ ਗਾਇਨ ਕਰਕੇ ਗੁਰੂ ਦੀ ਜਿਹੜੀ ਮਹਿਮਾ, ਗੁਰੂ ਦਾ ਜਿਹੜਾ ਜਸ ਹੈ, ਉਹ ਸੰਗਤਾਂ ਨਾਲ ਸਾਂਝਾ ਕਰਨ। ਅਜਿਹਾ ਹੀ ਇੱਕ ਸਮਾਗਮ ਅੱਜ ਗੁਰੂ ਤੇਗ਼ ਬਹਾਦੁਰ ਐਜੂਕੇਸ਼ਨਲ ਟਰੱਸਟ ਵੱਲੋਂ ਗੁਰੂ ਤੇਗ਼ ਬਹਾਦਰ ਪਬਲਿਕ ਸਕੂਲ, ਜੋ ਮਾਡਲ ਟਾਊਨ ਕਰਨਾਲ ਵਿਖੇ ਹੈ, ਉੱਥੇ ਕਰਵਾਇਆ ਗਿਆ। 12 ਟੀਮਾਂ ਨੇ ਹਿੱਸਾ ਲਿਆ ਵੱਖ-ਵੱਖ ਸਕੂਲਾਂ ਦੀਆਂ ਔਰ ਇਹਨਾਂ ਟੀਮਾਂ ਦੇ ਬੱਚਿਆਂ ਨੇ ਸਮੂਹਿਕ ਰੂਪ ਦੇ ਵਿੱਚ ਸ਼ਬਦ ਗਾਇਨ ਕੀਤੇ। ਬਹੁਤ ਹੀ ਸੋਹਣਾ ਉਪਰਾਲਾ ਔਰ ਸ਼ਬਦ ਗਾਇਨ ਕਰਨ ਵਾਲੇ ਬੱਚੇ ਵੀ ਪੂਰੀ ਮਿਹਨਤ ਕਰਕੇ ਆਏ ਸਨ। ਬਾਹਲੀਆਂ ਟੀਮਾਂ ਨੇ ਰਾਗਾਂ ਦੇ ਵਿੱਚ ਕੀਰਤਨ ਜਿਹੜਾ ਉਹ ਗਾਇਨ ਕੀਤਾ ਤੇ ਉਹਨਾਂ ਦਾ ਕੀਰਤਨ ਸੁਣ ਕੇ ਲੱਗਦਾ ਨਹੀਂ ਸੀ ਕਿ ਉਹ ਕੀਰਤਨ ਜਿਹੜਾ ਬੱਚੇ ਕਰ ਰਹੇ ਨੇ, ਇਹ ਪ੍ਰੋਫੈਸ਼ਨਲ ਜਿਹੜੇ ਜਥੇ ਨੇ ਉਹਨਾਂ ਵਾਂਗ ਹੀ ਉਹਨਾਂ ਬੱਚਿਆਂ ਦਾ ਕੀਰਤਨ ਸੀ ਔਰ ਬੱਚੇ ਆਪ ਵੀ ਜੁੜੇ ਹੋਏ ਸਨ। ਜਦੋਂ ਕੀਰਤਨ ਕਰ ਰਹੇ ਸਨ ਤਾਂ ਲੱਗਦਾ ਸੀ ਕਿ ਬੱਚੇ ਆਪ ਉਸ ਗੁਰਬਾਣੀ ਕੀਰਤਨ ਦੇ ਨਾਲ ਜੁੜੇ ਹੋਏ ਨੇ ਔਰ ਜੇਤੂ ਟੀਮਾਂ ਨੇ ਉਹਨਾਂ ਨੂੰ ਇਨਾਮ ਵੀ ਦਿੱਤੇ ਗਏ। ਸੋ ਤੁਹਾਨੂੰ ਇਸ ਸਮਾਗਮ ਦੀਆਂ ਝਲਕੀਆਂ ਦਿਖਾਉਂਦੇ ਹਾਂ।
Additional chief guest
sir, साथ हो गए, सामने आ जाओ। हाँ जी सर, यहाँ देखना जी, इधर इस कैमरे में, इससे सर।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਤੇਗ਼ ਬਹਾਦੁਰ ਐਜੂਕੇਸ਼ਨ ਟਰੱਸਟ ਵੱਲੋਂ 25 ਸਾਡਾ ਸ਼ਬਦ ਗਾਇਨ ਕੰਪੀਟੀਸ਼ਨ ਇਸ ਸਥਾਨ ਤੇ ਹੋਇਆ ਹੈ। ਨਾਲ ਹੀ ਗੁਰੂ ਤੇਗ਼ ਬਹਾਦਰ 350 ਸਾਲਾ ਸ਼ਤਾਬਦੀ ਦੇ ਉਪਲਕਸ਼ ਜੋ ਇਹ ਸਮਾਗਮ ਇੱਥੇ ਹੋਇਆ, ਇਸ ਦੇ ਉਪਲਕਸ਼ 'ਚ 12 ਟੀਮਾਂ ਨੇ ਭਾਗ ਲਿਆ ਹੈ। ਸਭ ਟੀਮਾਂ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਾਰੇ ਬੱਚਿਆਂ ਨੇ ਸ਼ਬਦ ਨੂੰ, ਬਾਣੀ ਨੂੰ ਬੜੇ ਪ੍ਰਫੁੱਲਤ ਹੋਣ ਨਾਲ ਸਮਝਾਇਆ ਹੈ। ਸਾਡਾ ਸਿਰਫ ਤਿੰਨ ਪ੍ਰਸ਼ਨ ਹਨ ਜੋ ਸਾਡੇ ਸਾਰੇ ਮੈਂਬਰ ਹਨ। ਪਹਿਲਾ ਹੈ ਕਿ ਬੱਚਿਆਂ ਨੂੰ ਜੋ ਨੀਡ ਦੀ ਜ਼ਰੂਰਤ ਹੈ ਪੜ੍ਹਾਈ ਵਾਸਤੇ, ਉਹਨਾਂ ਦੀ ਜ਼ਰੂਰਤ ਹੈ। ਦੂਜਾ ਸਾਡਾ ਇਹ ਹੈਗਾ ਕਿ ਬੱਚਿਆਂ ਨੂੰ ਸ਼ਬਦ ਬਾਣੀ ਨਾਲ ਜੋੜਨਾ, ਜਿਹੜੇ ਕਿ ਸਾਰੇ ਸ਼ਬਦ ਨਾਲ ਜੁੜੇ ਹਨ, ਬਾਣੀ ਨਾਲ ਜੁੜੇ ਹਨ। 12 ਟੀਮਾਂ ਆਈਆਂ ਹਨ। ਇੱਕ ਬਾਣੀ ਜੋੜਨਾ ਬੜਾ ਵੱਡਾ ਬੱਚਿਆਂ ਦਾ ਜ਼ਰੂਰਤ ਹੈ। ਤੀਜਾ ਸਾਡਾ ਇੱਕ ਜੋ ਖਾਲਸਾ ਕਾਲਜ ਹੁੰਦਾ ਹੈ, ਕੌਂਸਲ ਪੜ੍ਹਾਈ, ਉਹ ਪਿਛਲੇ ਸਾਲ ਵੀ ਹੋਇਆ ਸੀ, ਇਸ ਵਾਰੀ ਫਰਵਰੀ 'ਚ ਹੋਏਗਾ। 2 ਮਿੰਟ ਵਾਸਤੇ ਬਲਗੋਟਾ ਸਾਹਿਬ ਵੀ ਬੋਲਣਗੇ, ਬੋਲਦੇ।
ਜੀ, ਗੁਰੂ ਤੇਗ ਬਹਾਦਰ ਐਜੂਕੇਸ਼ਨਲ ਟਰੱਸਟ ਕਰਨਾਲ ਆਪਣਾ ਸਿਲਵਰ ਜੁਬਲੀ ਈਅਰ ਮਨਾ ਰਹਾ ਹੈ। 2000 ਸੰਨ ਦੇ ਵਿੱਚ ਇਸ ਟਰੱਸਟ ਦੀ ਫਾਰਮੇਸ਼ਨ ਹੋਈ ਸੀ ਔਰ ਅਸੀਂ ਤਿੰਨ ਪ੍ਰਕਲਪ ਲੈ ਕੇ ਚੱਲੇ ਸੀ। ਔਰ ਪਹਿਲਾ ਪ੍ਰਕਲਪ ਜਿਹੜਾ ਉਹ ਜ਼ਰੂਰਤਮੰਦ ਬੱਚਿਆਂ ਦੀ ਮਦਦ ਕਰਨਾ, ਜੋ ਅਸੀਂ ਗੁਰੂ ਨਾਨਕ ਗਰਲਜ਼ ਸਕੂਲ ਤੋਂ ਬੱਚੇ ਅਸੀਂ ਸਿਲੈਕਟ ਕਰਦੇ ਹਾਂ। ਦੂਸਰਾ ਪ੍ਰਕਲਪ ਸ਼ਬਦ ਗਾਨ ਕੰਪੀਟੀਸ਼ਨ, ਜਿਸ ਦੇ ਵਿੱਚ ਅਸੀਂ ਸਕੂਲ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਾਂ। ਅੱਜ ਦਾ ਫੰਕਸ਼ਨ ਬਹੁਤ ਹੀ ਸ਼ਲਾਘਾ ਯੋਗ ਸੀ, ਕਿਉਂਕਿ ਨੰਬਰ ਆਫ ਟੀਮਸ 12 ਬਹੁਤ ਸੀ ਔਰ ਉਹਨਾਂ ਦੀ ਕੁਆਲਿਟੀ ਜਿਹੜੀ ਹੈ ਉਹ ਪ੍ਰਸ਼ੰਸਨੀय ਸੀ। ਬਹੁਤ ਅੱਛੀ ਤਰੀਕੇ ਦੇ ਨਾਲ ਉਹਨਾਂ ਨੇ ਸ਼ਬਦ ਗਾਇਨ ਕੀਤੇ ਨੇ ਔਰ ਟੀਚਰਸ ਨੇ ਉਹਨਾਂ ਤੇ ਬੜੀ ਮਿਹਨਤ ਕੀਤੀ ਹੈ। ਅਸੀਂ ਉਹਨਾਂ ਸਕੂਲਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਟੀਮਾਂ ਇੰਨੇ ਅੱਛੇ ਸਤਰ ਦੇ ਵਿੱਚ ਭੇਜੀਆਂ ਨੇ ਔਰ ਅਸੀਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਨੂੰ ਧੰਨਵਾਦ ਦੇ ਨਾਲ ਨਾਲ ਮੁਬਾਰਕਬਾਦ ਵੀ ਦਿੰਦੇ ਹਾਂ ਕਿ ਉਹਨਾਂ ਦੀ ਟੀਮ ਅੱਜ ਦੇ ਫੰਕਸ਼ਨ ਦੇ ਵਿੱਚ ਫਸਟ ਆਈ ਹੈ ਔਰ ਉਸ ਨੂੰ ਰਨਿੰਗ ਟਰੋਫੀ, ਗੁਰੂ ਤੇਗ ਬਹਾਦਰ ਟਰੋਫੀ ਜਿਹੜੀ ਉਹ ਦਿੱਤੀ ਗਈ ਹੈ। ਇਹੀ ਟੀਮ ਗੁਰੂ ਨਾਨਕ ਖਾਲਸਾ ਕਾਲਜ ਦੇ ਵਿੱਚ ਜਿਹੜਾ ਸਕੂਲਾਂ ਦਾ ਕੰਪੀਟੀਸ਼ਨ ਹੋਇਆ ਸੀ, ਉਸ ਦੇ ਵਿੱਚ ਵੀ ਫਸਟ ਆਈ ਸੀ। ਇਹ ਟੀਮ ਦਾ ਪ੍ਰਦਰਸ਼ਨ ਵਾਕਈ ਹੀ ਬਹੁਤ ਅੱਛਾ ਸੀ। ਇਸ ਤੋਂ ਇਲਾਵਾ ਸਾਨੂੰ ਸਕੂਲ ਦਾ ਬੜਾ ਸਹਿਯੋਗ ਮਿਲਿਆ, ਸਾਡੇ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਨੇ ਉਹਨਾਂ ਦਾ ਬੜਾ ਸਹਿਯੋਗ ਮਿਲਿਆ ਔਰ ਸਾਡਾ ਫੰਕਸ਼ਨ ਜਿਹੜਾ ਬਹੁਤ ਹੀ ਅੱਛਾ ਆਰਗੇਨਾਈਜ਼ ਹੋਇਆ ਔਰ ਸਭ ਨੇ ਸਾਨੂੰ ਸਹਿਯੋਗ ਦੇ ਕੇ ਇਸ ਨੂੰ ਸਫਲ ਬਣਾਇਆ।
ਇਹ ਕੰਪੀਟੀਸ਼ਨ ਕਿੰਨੇ ਟਾਈਮ ਬਾਅਦ ਕਰਾਇਆ ਜਾਂਦਾ ਹੈ?
ਹਰ ਸਾਲ ਕੰਪੀਟੀਸ਼ਨ ਕਰਵਾਇਆ ਜਾਂਦਾ ਜੀ ਔਰ ਅਸੀਂ ਨਵੰਬਰ ਦੇ ਮਹੀਨੇ ਦੇ ਵਿੱਚ ਕਰਦੇ ਹਾਂ, ਕਿਉਂਕਿ ਨਵੰਬਰ ਦੇ ਮਹੀਨੇ ਵਿੱਚ ਪ੍ਰੋਗਰਾਮ ਜਿਹੜੇ 350 ਸਾਲਾਂ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਹੁਤ ਜ਼ਿਆਦਾ ਸੀ।
ਹਰ ਸਾਲ ਕਰਾਇਆ ਜਾਂਦਾ ਹੈ।
ਇਸ ਕਰਕੇ ਜਿਹੜੀ ਸਾਨੂੰ ਸਕੂਲ ਤੋਂ ਜੋ ਟਾਈਮ ਮਿਲਿਆ, ਉਹ 3 ਦਸੰਬਰ ਦਾ ਮਿਲਿਆ।
ਜੋ ਟੀਮ ਜਿੱਤੀ ਹੈ, ਉਹਨੂੰ ਕਿੰਨਾ ਇਨਾਮ ਦਿੱਤਾ ਗਿਆ ਔਰ ਸੈਕਿੰਡ ਨੂੰ ਕਿੰਨਾ ਦਿੱਤਾ ਗਿਆ?
ਉਹ ਜਿਹੜੀ ਫਸਟ ਟੀਮ ਆਈ ਹੈ, ਉਸ ਨੂੰ ਅਸੀਂ ਗੁਰੂ ਤੇਗ ਬਹਾਦਰ ਰਨਿੰਗ ਟਰੋਫੀ ਦਿੱਤੀ ਹੈ। ਇਸ ਤੋਂ ਇਲਾਵਾ ਅਸੀਂ 2500 ਰੁਪਇਆ ਕੈਸ਼ ਅਵਾਰਡ ਦਿੱਤਾ ਹੈ ਔਰ ਇਸ ਤੋਂ ਇਲਾਵਾ ਮਿਸਟਰ ਲਾਡੀ ਔਰ ਚੀਫ ਗੈਸਟ ਨੇ 5-500 ਰੁਪਇਆ ਵੀ ਉਸ ਦੇ ਵਿੱਚ ਐਡ ਕੀਤਾ ਤੇ ਉਹ 3500 ਰੁਪਇਆ ਜਿਹੜਾ ਫਸਟ ਟੀਮ ਨੂੰ ਗਿਆ ਹੈ। ਮੈਡਲਸ ਔਰ ਸਰਟੀਫਿਕੇਟਸ ਜਿਹੜੇ ਹੈਗੇ ਨੇ, ਉਹ ਇਸ ਤੋਂ ਇਲਾਵਾ ਅਸੀਂ ਦਿੱਤੇ ਨੇ। ਦੂਸਰੀ ਟੀਮ ਜਿਹੜੀ 2000 ਰੁਪਏ ਹੈ, ਉਸ ਦੇ ਵਿੱਚ ਵੀ ਅਸੀਂ 1000 ਰੁਪਏ ਦਾ ਵਾਅਦਾ ਕੀਤਾ ਹੈ, ਜਿਹੜਾ ਸਾਨੂੰ ਪ੍ਰਾਪਤ ਹੋਇਆ ਆਪਣੇ ਪਤਵੰਤੇ ਸੱਜਣਾ ਤੋਂ, ਉਸ ਨੂੰ 3000 ਰੁਪਏ ਦਿੱਤਾ ਗਿਆ। ਔਰ ਤੀਸਰੀ ਟੀਮ 1500 ਹੈ ਔਰ 1500 ਦੇ ਵਿੱਚ ਵੀ 1000 ਰੁਪਇਆ ਅਸੀਂ ਐਡ ਕਰਕੇ 2500 ਰੁਪਇਆ ਜਿਹੜਾ ਦਿੱਤਾ। ਇਸ ਤੋਂ ਇਲਾਵਾ ਸਾਰੀ ਪਾਰਟੀਸਪੇਟਿੰਗ ਟੀਮ ਬਾਕੀਆਂ 9, ਉਸ ਨੂੰ ਅਸੀਂ ਕੰਸੋਲੇਸ਼ਨ ਪ੍ਰਾਈਜ਼ 1000 ਰੁਪਏ ਦਾ ਦਿੱਤਾ, ਜਿਸ ਦੇ ਵਿੱਚ ਵੀ 500 ਰੁਪਏ ਦਾ ਇਸ ਵਾਰ, 1000 ਰੁਪਏ ਦਾ ਇਸ ਵਾਰ ਇਜ਼ਾਫਾ ਹੋਇਆ ਹੈ।
ਇਸ ਸ਼ਬਦ ਗਾਇਨ ਪ੍ਰਤੀਯੋਗਤਾ ਵਿੱਚ ਕਿਸੇ ਵੀ ਸਕੂਲ ਦੇ ਬੱਚੇ ਆ ਸਕਦੇ ਨੇ ਜਾਂ ਕੋਈ ਸਪੈਸ਼ਲੀ ਨਿਮੰਤਰਣ ਦਿੱਤਾ ਜਾਂਦਾ ਕੋਈ?
ਔਰ ਨਹੀਂ ਜੀ, ਲੋਕਲ ਸਕੂਲਸ ਨੂੰ ਔਰ ਇਸ ਦੇ ਆਸ-ਪਾਸ ਘਰੌਂਡਾ ਔਰ ਅਸੰਧ ਤੋਂ ਵੀ ਅਸੀਂ ਰਿਕੁਐਸਟ ਭੇਜਦੇ ਹਾਂ। ਜਿਨ੍ਹਾਂ ਸਕੂਲਾਂ ਦੀਆਂ ਟੀਮਾਂ ਤਿਆਰ ਹੁੰਦੀਆਂ ਸਾਡੀ ਨੌਲੇਜ ਦੇ ਵਿੱਚ, ਅਸੀਂ ਉਹਨਾਂ ਨੂੰ ਨਿਮੰਤਰਣ ਜਿਹੜਾ ਉਹ ਭੇਜਦੇ ਹਾਂ ਔਰ ਸਾਨੂੰ ਉਹ ਨਿਵਾਜਦੇ ਨੇ ਤੇ ਇਹ ਟੀਮਾਂ ਜਿਹੜੀਆਂ ਸਾਡੇ ਕੋਲ ਆ ਕੇ ਪਾਰਟੀਸਪੇਟ ਕਰਦੀਆਂ। ਮਕਸਦ ਸਾਡਾ ਇਹ ਹੈ ਕਿ ਸਕੂਲ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਜਿਹੜਾ ਵੀ ਸਕੂਲ ਸਾਨੂੰ ਸਹਿਯੋਗ ਦਿੰਦਾ, ਅਸੀਂ ਉਸੇ ਸਕੂਲ ਨੂੰ ਰਿਕੁਐਸਟ ਲੈਟਰ ਜਿਹੜਾ ਉਹ ਪਾਉਂਦੇ ਹਾਂ ਤੇ ਉਹ ਸਾਨੂੰ ਉਸ ਦੇ ਵਿੱਚ ਬੜਾ ਸਹਿਯੋਗ ਮਿਲਦਾ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਇਸ ਗੱਲ ਲਈ। ਠੀਕ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਜਿਹੇ ਉਪਰਾਲਿਆਂ ਦੀ ਕੌਮ ਨੂੰ ਬਹੁਤ ਜ਼ਰੂਰਤ ਹੈ। ਨਵੀਂ ਪੀੜ੍ਹੀ ਨੂੰ, ਅਗਲੀ ਪੀੜ੍ਹੀ ਨੂੰ ਜੇ ਆਪਾਂ ਅੱਜ ਗੁਰੂ ਦੇ ਨਾਲ ਨਹੀਂ ਜੋੜਾਂਗੇ, ਗੁਰਬਾਣੀ ਦੇ ਨਾਲ ਨਹੀਂ ਜੋੜਾਂਗੇ, ਆਪਣੇ ਇਤਿਹਾਸ ਦੇ ਨਾਲ ਨਹੀਂ ਜੋੜਾਂਗੇ, ਤੇ ਸਾਡਾ ਆਉਣ ਵਾਲਾ ਭਵਿੱਖ ਚੰਗਾ ਨਹੀਂ ਬਣ ਪਾਵੇਗਾ। ਗੁਰੂ ਤੇਗ਼ ਬਹਾਦੁਰ ਐਜੂਕੇਸ਼ਨਲ ਟਰੱਸਟ ਦੇ ਸਮੂਹ ਮੈਂਬਰਾਂ ਨੂੰ ਇਸ ਚੰਗੇ ਉਪਰਾਲੇ ਲਈ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।